ਹਾਂਜੀ ਸਰ, ਆਪਣਾ ਗੁੱਡ ਨੇਮ?
ਹਾਂ ਜੀ, ਮੈਂ doctor SS Gosal, Vice Chancellor, Punjab Agriculture University, Ludhiana. ਤੇ ਅੱਜ ਅਸੀਂ ਇੱਥੇ ਬਠਿੰਡੇ ਦੇ ਵਿੱਚ ਇੱਕ ਇੰਟਰ ਸਟੇਟ ਕਾਟਨ ਦੀ ਜਿਹੜੀ ਕਮੇਟੀ ਦੀ ਮੀਟਿੰਗ ਕੀਤੀ ਹੈ। ਇਹ ਅਸੀਂ ਤਕਰੀਬਨ ਹਰ ਸਾਲ ਤਿੰਨ ਮੀਟਿੰਗਾਂ ਕਰਦੇ ਹਾਂ। ਇਹਦਾ ਮੁੱਖ ਮਕਸਦ ਇਹ ਹੈਗਾ ਕਿ ਅਸੀਂ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਜਿਹੜੇ ਸਾਇੰਟਿਸਟ ਨੇ, ਰਿਸਰਚਰ ਨੇ, ਐਕਸਟੈਂਸ਼ਨ ਸਪੈਸ਼ਲਿਸਟ ਨੇ, ਸਾਡਾ ਪੰਜਾਬ ਐਗਰੀਕਲਚਰ ਜਿਹੜਾ ਮਹਿਕਮਾ ਪੰਜਾਬ ਗਵਰਨਮੈਂਟ ਦਾ ਐਗਰੀਕਲਚਰ ਐਂਡ ਵੈਲਫੇਅਰ, ਉਹਨਾਂ ਦੇ ਏਡੀਓਸ, ਉਹਨਾਂ ਦੇ ਚੀਫ ਸਾਹਿਬਾਨ, ਐਕਸਟੈਂਸ਼ਨ ਸਪੈਸ਼ਲਿਸਟ ਸਾਰੇ ਇਕੱਠੇ ਹੁੰਦੇ ਆ। ਤੇ ਅੱਜ ਜੋ ਅਸੀਂ ਮੀਟਿੰਗ ਕੀਤੀ ਹੈ, ਉਹ ਇਸ ਕਰਕੇ ਕੀਤੀ ਹੈ ਕਿ ਜਿਹੜਾ ਕਾਟਨ ਦੀ ਹੁਣ ਸੋਇੰਗ ਹੋਣੀ ਹੈ, ਉਹ ਅਗਲੇ ਅਪ੍ਰੈਲ ਜਿਹੜਾ ਆ ਰਿਹਾ ਹੈ ਤੇ ਉਹਦੇ ਵਿੱਚ ਸ਼ੁਰੂ ਹੋ ਜਾਣੀ ਸੈਕੰਡ ਵੀਕ ਦੇ ਵਿੱਚ। ਤੇ ਅਸੀਂ ਉਹਦੇ ਵਾਸਤੇ ਪਲੈਨਿੰਗ ਕਰ ਰਹੇ ਹਾਂ ਕਿ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਫਾਰਮਰ ਨੂੰ, ਕਿਹੜੀ ਚੀਜ਼ ਚਾਹੀਦੀ ਹੈ, ਕੀ ਸਾਇੰਟਿਸਟ ਕਰ ਸਕਦੇ ਨੇ, ਤਾਂ ਕਿ ਅਸੀਂ ਏਰੀਆ ਵਧਾ ਸਕੀਏ।
ਸਰ, ਜੇ ਗੱਲ ਕਰੀਏ ਪੰਜਾਬ 'ਚ ਕਾਟਨ ਦਾ ਜਿਹੜਾ ਰਕਬਾ ਹੈ, ਦਿਨੋਂ ਦਿਨ ਘਟਦਾ ਜਾ ਰਿਹਾ, ਕੀ ਕਾਰਨ ਹੈ?
ਉਹਦਾ ਸਭ ਤੋਂ ਵੱਡਾ ਕਾਰਨ ਤਾਂ ਜੋ ਮੈਂ ਵੇਖ ਰਿਹਾ ਹੈਗਾ, ਇੱਕ ਤਾਂ ਕਾਟਨ ਜਿਹੜੀ ਹੈ ਨਾ, ਇਹਨੂੰ ਬਿਮਾਰੀਆਂ ਬਹੁਤ ਲੱਗਦੀਆਂ ਨੇ, ਇਹ ਵਧ ਹੀ ਰਹੀਆਂ ਨੇ। ਦੂਜਾ ਪਿੰਕ ਬੋਲਵਰਮ ਆ ਗਿਆ, ਜਿਹੜੀ ਕਿ ਬੀਟੀ ਕਾਟਨ ਹੈਗੀ, ਪਿੰਕ ਬੋਲਵਰਮ ਦਾ ਕੰਟਰੋਲ ਨਹੀਂ ਕਰਦੀ। ਤੀਜਾ ਜਿਹੜਾ ਕਾਰਨ ਹੈ ਨਾ, ਝੋਨਾ ਵਧ ਰਿਹਾ, ਝੋਨੇ ਦਾ ਅਟੈਕ ਕਾਟਨ ਤੇ ਹੋ ਗਿਆ। ਆਮ ਤਾਂ ਕੀੜੇ ਮਕੌੜੇ ਅਟੈਕ ਕਰਦੇ ਆ, ਇੱਥੇ ਇੱਕ ਫਸਲ ਨਾਲ ਦੂਜੀ ਫਸਲ ਤੇ ਅਟੈਕ ਕਰਤਾ। ਉਹ ਇਸ ਕਰਕੇ ਹੋਇਆ, ਝੋਨੇ ਜਿਹੜਾ ਹੈਗਾ ਇਹਦੇ ਵਿੱਚ ਝਾੜ ਬਹੁਤ ਹੈ, ਝੋਨੇ ਨੂੰ ਬਿਮਾਰੀ ਵੀ ਘੱਟ ਲੱਗਦੀ ਹੈ, ਕੀੜਾ ਵੀ ਘੱਟ ਲੱਗਦਾ, ਝੋਨੇ ਦਾ ਮੰਡੀਕਰਨ ਵੀ ਹੈਗਾ, ਐਮਐਸਪੀ ਵੀ ਹੈਗੀ। ਇਹ ਸਾਰੀਆਂ ਚੀਜ਼ਾਂ ਕਾਟਨ 'ਚ ਨਹੀਂ ਹੈਗੀਆਂ। ਸੋ ਫਾਰਮਰ ਕਹਿੰਦਾ ਝੋਨਾ ਹੀ ਲਗਾ ਲਓ, ਪਰ ਝੋਨਾ ਜਿਹੜਾ ਇਸ ਏਰੀਏ 'ਚ ਲੱਗ ਰਿਹਾ ਨਾ, ਜਿਹੜਾ ਤਾਂ ਨਹਿਰੀ ਪਾਣੀ ਨਾਲ ਲੱਗ ਰਿਹਾ ਉਹ ਤਾਂ ਫਿਰ ਵੀ ਠੀਕ ਹੈ, ਜਿਹੜਾ ਟਿਊਬਵੈੱਲਾਂ ਤੇ ਲੱਗ ਰਿਹਾ ਨਾ, ਇੱਥੋਂ ਦਾ ਪਾਣੀ ਬਹੁਤ ਮਾੜਾ ਹੈ। ਤੇ ਉਹਦੇ ਨਾਲ ਜੇ ਅਸੀਂ ਝੋਨੇ ਜਿਹੜਾ ਹੈਗਾ ਟਿਊਬਵੈੱਲ ਦੇ ਪਾਣੀ ਨਾਲ ਪਾਲਾਂਗੇ ਨਾ, ਸਾਡੀ ਜ਼ਮੀਨ ਵੀ ਆਉਣ ਵਾਲੇ ਸਾਲਾਂ 'ਚ ਖਰਾਬ ਹੋ ਜਾਣੀ ਹੈ।
ਸਰ, ਅੱਜ ਮੀਟਿੰਗ 'ਚ ਹੋਰ ਕੀ ਕੀ ਡਿਸਕਸ?
ਹਾਂ, ਉਹਦੇ 'ਚ ਅਸੀਂ ਇਹ ਕਰ ਰਹੇ ਹਾਂ, ਇੱਕ ਤਾਂ ਜਿਹੜੀ ਇਹਦਾ ਹਾਈਬ੍ਰਿਡ ਸੀਡ ਨੇ, ਪੀਏਯੂ ਨੇ 71 ਹਾਈਬ੍ਰਿਡ ਜਿਹੜੇ ਨੇ ਉਹ ਰਿਕਮੈਂਡ ਕੀਤੇ ਨੇ, ਪ੍ਰਾਈਵੇਟ ਕੰਪਨੀਆਂ ਦੇ ਹਾਈਬ੍ਰਿਡ ਸਾਰੇ ਨੇ। ਅਸੀਂ ਟੈਸਟ ਕਰਦੇ ਹਾਂ 3-4 ਸਾਲ ਵੀ ਉਹੀ ਜਿਹੜੇ ਰਿਕਮੈਂਡਡ ਹਾਈਬ੍ਰਿਡਸ ਨੇ, ਉਹ ਅਸੀਂ ਲਿਸਟਾਂ ਜਿਹੜੀਆਂ ਨੇ ਉਹਨਾਂ ਦੇ ਨਾਂ ਦੀਆਂ, ਉਹ ਸਾਰਿਆਂ ਨੂੰ ਸਰਕੂਲੇਟ ਕਰਾਂਗੇ, ਉਹੀ ਲਾਏ ਜਾਣ। ਤੇ ਦੂਜਾ ਇਹ ਹੈਗਾ ਕਿ ਟਾਈਮਲੀ ਸੋਇੰਗ ਹੋ ਜਾਵੇ ਤੇ ਇਹ ਫਸਟ ਜਾਂ ਸੈਕੰਡ ਵੀਕ ਜਿਹੜਾ ਹੁੰਦਾ ਨਾ, ਉਹਦੇ ਵਿੱਚ ਸਾਨੂੰ ਇਹਦੇ ਵਿੱਚ ਇਹ ਹੁੰਦਾ ਕਿ ਜਿੱਥੇ ਨਹਿਰ ਲੱਗਦੀ ਹੈ ਤੇ ਨਹਿਰ ਦਾ ਪਾਣੀ ਆ ਜਾਵੇ, ਜਿੱਥੇ ਟਿਊਬਵੈੱਲ ਲੱਗਦਾ ਤੇ ਟਿਊਬਵੈੱਲ ਦਾ ਪਾਣੀ, ਬਿਜਲੀ ਮਿਲਣੀ ਚਾਹੀਦੀ ਉੱਥੇ। ਜੇ ਆਪਾਂ ਟਾਈਮ ਤੇ ਨਹੀਂ ਬੀਜਾਂਗੇ ਤੇ ਕਾਟਨ ਦਾ ਝਾੜ ਪਹਿਲਾਂ ਹੀ ਘਟ ਜਾਂਦਾ ਹੈਗਾ ਆਉਣ ਵਾਲੀ ਫਸਲ ਦਾ, ਟਾਈਮਲੀ ਹੋ ਜਾਵੇ। ਤੀਜਾ ਅਸੀਂ ਇਹਦੇ 'ਚ ਕਰਾਂਗੇ ਕਿ ਜਿਹੜੀਆਂ ਰਿਕਮੈਂਡਡ ਪੈਸਟੀਸਾਈਡ ਨੇ, ਕਈ ਵਾਰੀ ਜ਼ਿਮੀਂਦਾਰ ਕਹਿੰਦਾ ਦਵਾਈ ਛਿੜਕੀ ਤੀ, ਕੰਮ ਨਹੀਂ ਕਰਦੀ, ਸਿਰਫ ਰਿਕਮੈਂਡਡ ਜਿਹੜੀਆਂ ਹੋਣਗੀਆਂ ਉਹੀ ਸੇਲ ਹੋਣ ਤਾਂ ਕਿ ਫਾਰਮਰ ਦਾ ਪੈਸਾ ਖਰਾਬ ਨਾ ਹੋਵੇ।
ਸਰ, ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਇਹੀ ਕਹਿੰਦੇ ਆ ਕਿ ਉਹ ਇੱਕ ਤਾਂ ਟਾਈਮ ਦੇ ਉੱਤੇ ਸੋਇੰਗ ਕਰ ਦੇਣ, ਜਿਹੜਾ ਰਿਕਮੈਂਡਡ ਹੈਗਾ ਸਾਡਾ। ਦੂਜਾ ਇਹ ਚਾਹੁੰਦੇ ਹਾਂ ਕਿ ਜਿਹੜੇ ਰਿਕਮੈਂਡਡ ਹਾਈਬ੍ਰਿਡਸ ਨੇ ਯੂਨੀਵਰਸਿਟੀ ਵੱਲੋਂ 71 ਨੇ, ਜਿਹੜਾ ਉਹਨਾਂ ਨੂੰ ਅੱਛਾ ਲੱਗਦਾ ਉਹ ਲਾ ਲੈਣ, ਪਰ ਉਹਨਾਂ ਦੇ ਉੱਤੇ ਉਹ ਲਾਉਣ। ਤੇ ਤੀਜੀ ਜਿਹੜੀ ਪੈਸਟੀਸਾਈਡ ਨੇ ਤੇ ਉਹ ਵੀ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੇ ਗਏ ਨੇ ਤੇ ਉਹੀ ਸਪਰੇਅ ਕਰਨ।
ਸਰ, ਕਿਸਾਨਾਂ ਲਈ ਵਿਸ਼ੇਸ਼ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਕਿਸਾਨਾਂ ਵਾਸਤੇ ਤਾਂ ਇਹੀ ਹੈ ਵੀ ਟ੍ਰੇਨਿੰਗਾਂ ਲਾ ਰਹੇ ਹਾਂ। ਦੇਖੋ, ਇਹ ਜਿੰਨੇ ਵੀ ਕਾਟਨ ਬੈਲਟ ਹੈਗੀ ਹੈ, ਇਹਦੇ ਵਿੱਚ ਚੀਫ ਸਾਹਿਬਾਨ ਜੋ ਹਰ ਇੱਕ ਜ਼ਿਲ੍ਹੇ ਦੇ ਵਿੱਚ ਨੇ, ਉਹ ਟ੍ਰੇਨਿੰਗਾਂ ਲਾ ਰਹੇ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ 18 ਕ੍ਰਿਸ਼ੀ ਵਿਗਿਆਨ ਕੇਂਦਰਾਂ ਨੇ, ਉਹ ਵੀ ਇਸੇ ਕੰਮ ਵਾਸਤੇ ਬਣੇ ਨੇ, ਟ੍ਰੇਨਿੰਗਾਂ ਲਾ ਰਹੇ ਆ। ਬਾਕੀ ਅਸੀਂ ਟੀਵੀ ਦੇ ਨਾਲ ਤੇ ਟੈਲੀਵਿਜ਼ਨ ਦੇ ਨਾਲ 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 ਅਸੀਂ ਜਿਹੜੀ ਸਾਡੀ ਫੇਸਬੁੱਕ ਲਾਈਵ ਪ੍ਰੋਗਰਾਮ ਹੈ, WhatsApp groups ਨੇ, ਉੱਥੇ ਵੀ ਜਾਣਕਾਰੀ ਦੇ ਰਹੇ ਹਾਂ ਸਾਰੇ ਚੀਜ਼ਾਂ ਦੀ, ਤਾਂ ਕਿ ਕਾਟਨ ਦਾ ਏਰੀਆ ਅਸੀਂ ਵਧਾ ਸਕੀਏ।
ਹਾਂਜੀ ਸਰ, ਕੀ ਨਾਮ ਹੈ?
ਮੈਂ ਸੁਖਦੇਵ ਸਿੰਘ ਚਹਿਲ, ਮੇਰਾ ਸਪਿਨਿੰਗ ਮਿੱਲ ਆ ਚਹਿਲ ਸਪਿੰਟੈਕਸ ਲਿਮਟਿਡ, ਜਿਹੜੀ ਕਿ ਇੱਥੋਂ ਦਾ ਮੈਂ ਕਿਸਾਨ ਵੀ ਹਾਂ ਕੋਟ ਸ਼ਮੀਰ ਦਾ। ਤੇ ਅੱਜ ਇਹ ਜਿਹੜੀ ਮੀਟਿੰਗ ਆ, ਇਹ ਮੀਟਿੰਗ ਦੇ ਵਿੱਚ ਕ੍ਰੌਪ ਨੂੰ ਕਿਵੇਂ ਵਧਾਇਆ ਜਾਵੇ ਨਰਮੇ ਨੂੰ, ਉਹਦੇ ਸੰਬੰਧੀ ਵਾਈਸ ਚਾਂਸਲਰ ਸਾਹਿਬ ਔਰ ਸਾਰਾ ਐਗਰੀਕਲਚਰ ਡਿਪਾਰਟਮੈਂਟ ਇਹਦੇ ਲੱਗਿਆ ਹੋਇਆ। ਐਗਰੀਕਲਚਰ ਡਿਪਾਰਟਮੈਂਟ ਨੇ ਜੋ ਜੋ ਆਪਦੀਆਂ ਕਾਰਵਾਈਆਂ ਕਰ ਰਹੇ ਆ, ਉਹ ਦੱਸ ਰਹੇ ਆ ਉਹਦੇ ਵਿੱਚ ਵੀ ਕਿਵੇਂ ਕਿਵੇਂ ਕਰਕੇ ਕੀ ਕੀਤਾ। ਲੇਕਿਨ ਮੈਂ ਇਹਦੇ ਨਾਲ ਚਾਹੂੰਗਾ ਕਿ ਇਹ ਇਕੱਲੇ ਡਿਪਾਰਟਮੈਂਟ ਦੀਆਂ ਗੱਲਾਂ ਨਹੀਂ, ਇਹਨੂੰ ਸਰਕਾਰ ਨੂੰ ਇਨਵੋਲਵ ਹੋਣਾ ਪਊਗਾ। ਸਰਕਾਰ ਨੂੰ ਕਿਸਾਨਾਂ ਨੂੰ ਕੋਈ ਇਨਸੈਂਟਿਵ ਦੇਣਾ ਪਊਗਾ। ਕਿਸਾਨਾਂ ਨੂੰ ਜਿਵੇਂ 1000 ਰੁਪਏ ਕੁਆਂਟਲ ਦਿੱਤਾ ਜਾਵੇ, 8 ਕੁਆਂਟਲ ਦੀ ਇੱਕ ਏਕੜ ਮਗਰ ਚਾਹੇ 8000 ਹੀ ਦਿੱਤਾ ਜਾਵੇ, ਵੀ ਜਿਹੜਾ 8 ਕੁਆਂਟਲ ਨਰਮਾ ਵੇਚੂਗਾ 1000 ਰੁਪਏ ਕੁਆਂਟਲ ਮਿਲੂਗਾ, ਤੇ ਆਪਣੇ ਆਪ ਲੋਕ ਜਾਗਰਤ ਹੋਣਗੇ, ਆਪਣੇ ਆਪ ਲੋਕ ਬੀਜਣਗੇ। ਜੇ ਫਿਰ ਉਹਦੇ ਵਾਸਤੇ ਬੀਟੀ ਆ, ਜਿਹੜੀ ਬੀਟੀ ਪਹਿਲਾਂ ਆਇਆ ਸੀ 2002 ਚ, ਉਦੋਂ ਬੀਟੀ ਆਉਣ ਨਾਲ ਕ੍ਰੌਪ ਬਹੁਤ ਚੰਗੀ ਹੋਈ ਸੀ, ਲੇਕਿਨ ਉਹਨੂੰ ਅਪਗ੍ਰੇਡ ਨਹੀਂ ਕੀਤਾ ਗਿਆ। ਹੋਰ ਬੀਟੀ ਉਹ ਤੋਂ ਚੰਗੀ ਹੁਣ ਆਪਣੇ ਮੁਕਾਬਲੇ ਆਸਟ੍ਰੇਲੀਆ 'ਚ, ਅਮਰੀਕਾ ਚਾਰ ਚਾਰ ਗੁਣਾ ਜ਼ਿਆਦਾ ਕ੍ਰੌਪ ਹੁੰਦੀ ਆ। ਔਰ ਈਵਨ ਇੱਥੇ ਤੇਲੰਗਾਨਾ 'ਚ ਵੀ ਆਪਣੇ ਨਾਲੋਂ, ਤੇਲੰਗਾਨਾ ਸਟੇਟ, ਆਂਧਰਾ, ਕਰਨਾਟਕਾ, ਉਧਰ ਵੀ ਆਪਣਾ ਕ੍ਰੌਪ ਚੰਗੀ ਹੁੰਦੀ ਆ। ਇੱਥੇ ਸਰਕਾਰ ਨੂੰ ਉਹਦੇ ਵਿੱਚ ਚਾਹੀਦਾ, ਕਿਉਂਕਿ ਝੋਨੇ ਨਾਲ ਸਿੱਲ ਬਹੁਤ ਵੱਧਦੀ ਆ। ਜਿਹੜਾ ਝੋਨਾ ਬੀਜਦੇ ਆ, ਉਹਦੇ ਵਿੱਚ ਝੋਨੇ ਨਾਲ ਸਰਕਾਰ ਦੀ ਕਿੰਨੀ ਬਿਜਲੀ ਲੱਗਦੀ ਆ, ਫ੍ਰੀ ਮਿਲਦੀ ਆ। ਉਹ ਮੈਂ ਕਹਿੰਦਾ ਚੰਗੀ ਗੱਲ ਆ, ਮਿਲ ਜਾ, ਲੇਕਿਨ ਉਸੇ ਮੁਕਾਬਲੇ ਕਿਸਾਨ ਨੂੰ, ਨਰਮੇ ਵਾਲੇ ਨੂੰ ਵੀ ਕੁਝ ਬੈਨੀਫਿਟ ਦੇਣਾ ਚਾਹੀਦਾ। ਔਰ ਨਾਲ ਬੀਟੀ ਬੀਜ ਦੇ ਨਾਲ ਪਾਣੀ ਦੇ ਉੱਤੇ, ਨਹਿਰਾਂ ਦੇ ਵਿੱਚ ਪਾਣੀ ਜਿਹੜਾ ਬਿਜਾਈ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ। ਉਦੋਂ ਤਕਰੀਬਨ ਐਗਰੀਕਲਚਰ ਇਰੀਗੇਸ਼ਨ ਡਿਪਾਰਟਮੈਂਟ ਇਹਦੇ ਬੰਦੀ ਲੈ ਲੈਂਦਾ। ਉਹਦੇ ਉੱਤੇ ਵੀ ਦੇਖਣਾ ਚਾਹੀਦਾ ਸਰਕਾਰ ਨੂੰ ਵੀ ਅਪ੍ਰੈਲ 20 ਤੋਂ ਲੈ ਕੇ ਮਈ ਐਂਡ ਤੱਕ ਬੰਦੀ ਨਾ ਆਵੇ ਨਹਿਰਾਂ ਦੇ ਵਿੱਚ, ਉਹ ਪਾਣੀ ਆਵੇ ਤਾਂ ਕਿ ਕਿਸਾਨਾਂ ਦੀ ਬਿਜਾਈ ਟਾਈਮ ਤੇ ਹੋ ਸਕੇ।
ਚਹਿਲ ਸਾਹਿਬ, ਦੀ ਗੱਲ ਕਰੀਏ, ਅੱਜ ਤਿੰਨ ਸਟੇਟਾਂ ਦੇ ਕਿਸਾਨੀ ਨਾਲ ਰਿਲੇਟਡ ਮਾਹਰ ਆਏ ਹੋਏ ਆ, ਮੀਟਿੰਗ ਕੀਤੀ ਜਾ ਰਹੀ ਹੈ, ਤੁਸੀਂ ਵੀ ਸ਼ਾਮਿਲ ਸੀ ਮੀਟਿੰਗ 'ਚ, ਕੀ ਗੱਲਬਾਤ ਹੋਈ?
ਉੱਥੇ ਮੀਟਿੰਗ ਦੇ ਵਿੱਚ ਤਾਂ ਇਹ ਸਾਰੇ ਆਪਣੇ ਆਪਣੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਜਿਹੜੀਆਂ ਜਿਹੜੀਆਂ ਗੱਲਾਂ ਮਤਲਬ ਇਹ ਕਰ ਰਿਹਾ, ਉਹ ਗੱਲਾਂ ਤੇ ਆਪਣੇ ਆਪਣੇ ਤੇ ਦੱਸ ਰਹੇ ਆ ਵੀ ਅਸੀਂ ਕਿਵੇਂ ਕਿਵੇਂ ਕੀ ਕੀ ਪ੍ਰੀਕਾਸ਼ਨਸ ਲੈ ਰਹੇ ਆ, ਕੀ ਕੀ ਗੱਲਾਂ ਕਰ ਰਹੇ ਆ। ਜਿਵੇਂ ਉਹ ਦੱਸ ਰਹੇ ਆ ਵੀ ਅਸੀਂ ਛਟੀਆਂ ਦੇ ਸ਼ੌਰ ਆ, ਉਹ ਛਟੀਆਂ ਦੇ ਸ਼ੌਰ ਵਾਸਤੇ ਡਿਪਾਰਟਮੈਂਟ ਖਤਮ ਕਰਾ ਰਿਹਾ ਵੀ ਉਹਦੇ ਵਿੱਚ ਸੁੰਡੀ ਰਹਿ ਜਾਂਦੀ ਆ। ਲੇਕਿਨ ਉਹ ਛਟੀਆਂ ਦੇ ਸੌਰ ਆ ਜਿਹੜੇ, ਉਹ ਸਰਕਾਰ ਵੱਲੋਂ ਹਦਾਇਤ ਹੋਣੀ ਚਾਹੀਦੀ ਆ ਹਰ ਹਾਲਤ ਵੀ ਇਹ ਕੋਈ ਵੀ ਕੰਪਲਸਰੀ ਉਹਨੂੰ ਖਤਮ ਬੈਨ ਕਰ ਦੇਣਾ ਚਾਹੀਦਾ ਵੀ 31 ਮਾਰਚ ਤੱਕ ਹਰ ਹਾਲਤ ਜਿਹੜੇ ਛਟੀਆਂ ਦੇ ਸ਼ੌਰ ਆ ਉਹ ਖਤਮ ਹੋ ਜਾਣ, ਤਾਂ ਕਿ ਉੱਥੋਂ ਸੁੰਡੀ ਨਾ ਹੋਵੇ।